ਫਿਰੋਜ਼ਪੁਰ ਦੀ ਬਸਤੀ ਭਾਨੇ ਵਾਲਾ ਦੇ ਵਾਸੀ ਮਨਜੀਤ ਸਿੰਘ ਦੀ ਜ਼ਹਿਰੀਲੀ ਦਵਾਈ ਪੀਣ ਦੇ ਨਾਲ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰਕ ਮੈਂਬਰ ਸਹੁਰਾ ਪਰਿਵਾਰ ਦੀ ਕੁੱਟਮਾਰ ਕਰ ਜ਼ਹਿਰੀਲੀ ਦਵਾਈ ਪਿਲਾਉਣ ਦੇ ਦੋਸ਼ ਲਗਾ ਰਹੇ ਨੇ। ਦਰਅਸਲ ਮਨਜੀਤ ਸਿੰਘ ਦਾ ਵਿਆਹ 3 ਮਹੀਨੇ ਪਹਿਲਾਂ ਹੀ ਹੋਇਆ ਸੀ। ਲੜਾਈ ਝਗੜਾ ਹੋਣ ਦੇ ਕਾਰਨ ਲੜਕੀ ਆਪਣੇ ਪੇਕੇ ਘਰੇ ਚਲੀ ਗਈ ਸੀ। ਜਦੋਂ ਮਨਜੀਤ ਉਸ ਨੂੰ ਲੈਣ ਗਿਆ ਤਾਂ ਸਹੁਰਿਆਂ ਦੇ ਨਾਲ ਫਿਰ ਵਿਵਾਦ ਹੋ ਗਿਆ, ਜਿਸ ਤੋਂ ਬਾਅਦ ਉਹਨਾਂ ਮਨਜੀਤ ਨੂੰ ਜ਼ਹਿਰੀਲੀ ਦਵਾਈ ਪਿਲਾ ਕੇ ਅੱਧਮੋਇਆ ਕਰ ਉਸ ਦੀ ਮਾਸੀ ਦੇ ਘਰ ਦੇ ਬਾਹਰ ਸੁੱਟ ਗਏ।
ਘਰੇ ਫੋਨ ਲਾਇਆ ਏ ਵੀ ਮੈਂ ਉੱਥੇ ਅੱਪੜ ਗਿਆ। ਅਸੀਂ ਕਿਹਾ ਚਲ ਠੀਕ ਠਾਕ ਏ। ਆਖੇ ਨਹੀਂ, ਤੁਸੀਂ ਮਗਰ ਆ ਜਾਓ ਕੋਈ ਜਣਾ। ਅਸੀਂ ਅਜੇ ਨਹੀਂ ਤਿਆਰ ਹੁੰਦੇ ਫਿਰਦੇ ਸੀ, ਤੂੰ ਵੀ ਮਗਰੂ ਉਹਨਾਂ ਪਤਾ ਨਹੀਂ ਕੀ ਦਵਾ ਦਿੱਤੀ ਹੈ ਕਿ ਕੀ ਕੀਤਾ ਏ। ਸਾਨੂੰ ਦਵਾ ਉਹਨੇ ਨਹੀਂ ਰੱਖੀ, ਆਦੀ ਮਾਸੀ ਕੋਲ ਉੱਥੇ ਛੱਡ ਆਏ ਇਹਨਾਂ ਕੁੱਟ ਫਾੜ ਤੇ। ਤੇ ਉੱਥੇ ਕਹਿੰਦਾ ਸੀ ਵੀ ਮਾਸੀ ਮੈਨੂੰ ਬਚਾ ਲੈ, ਮੈਨੂੰ ਟੀਕਾ ਵੀ ਉਹਨਾਂ ਲਾ ਦਿੱਤਾ ਹੈ, ਮੈਨੂੰ ਉਹਨਾਂ ਕੁਛ ਜ਼ਹਿਰ ਵੀ ਦੇ ਦਿੱਤੀ ਏ। ਇਹਨੇ ਮੁੜ ਘਿਓ ਦਿੱਤਾ ਹੈ, ਕੋਈ ਹੋਰ ਦਵਾ ਦੂ ਕਰਦੀ ਫਿਰੀ, ਗੱਡੀ ਗੁੱਡੀ ਦੇ ਮਗਰ ਭੱਜੀ ਫਿਰੀ ਉੱਥੇ। ਹਾਂ, ਪਤਾਲੂ ਵੀ ਉਹਨਾਂ ਖਿੱਚੇ ਨੇ, ਲੱਤਾਂ ਵੀ ਮਾਰਤੇ ਨੇ। ਲੱਤਾਂ ਹੁੰਦੀਆਂ ਬਿਲਕੁਲ ਇਸ ਤਰ੍ਹਾਂ ਚੌੜੀਆਂ ਖਿਲਰੀਆਂ ਹੋਈਆਂ ਸੀ, ਇਕੱਠੀਆਂ ਨਹੀਂ ਹੁੰਦੀਆਂ ਸੀ। ਮੈਂ ਆਪ ਵੀ ਇਕੱਠੀਆਂ ਕਰ ਰਹੀ ਹਾਂ।
ਪੁਲਿਸ ਨੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਸਹੁਰਾ ਵਾਲਿਆਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਕੱਲ੍ਹ ਸਹੁਰੇ ਪਰਿਵਾਰ ਨੂੰ ਮਿਲਣ ਗਿਆ ਸੀ ਉੱਥੇ। ਉੱਥੇ ਕੋਈ ਇਹਨਾਂ ਦੀ ਆਪਸ 'ਚ ਗੱਲਬਾਤ ਹੋਈ ਆ। ਇਹ ਵੇਖੋ, ਮਾਮਲਾ ਦਰਜ ਕਰ ਲਿਆ।
ਇਹ ਇਹਨਾਂ ਦਾ ਕਹਿਣਾ ਹੈ ਕਿ ਸਹੁਰਾ ਪਰਿਵਾਰ, ਜਿਹੜਾ ਮੁੰਡੇ ਦਾ ਸਹੁਰਾ ਪਰਿਵਾਰ ਹੈਗਾ, ਲੜਕੀ ਨੂੰ ਘਰੋਂ ਲੈਣ ਗਿਆ ਸੀ ਤੇ ਜਿੱਥੇ ਉਹਨਾਂ ਨੇ ਖਵਾ ਕੇ, ਕੀ ਕਹਿਣਾ ਹੈ ਤੁਹਾਡਾ ਜੀ?
ਹਾਂਜੀ, ਲੈਣ ਤੇ ਲੜਕੀ ਨੂੰ ਗਿਆ ਜੀ, ਉੱਥੇ ਕੋਈ ਇਹਨਾਂ ਦੀ ਆਪਸ ਅਣਬਣ ਕੋਈ ਹੋਈ ਹੈ, ਕੋਈ ਲੜਾਈ ਝਗੜਾ ਹੋਇਆ ਇਹਨਾਂ ਦਾ ਜੀ।
ਕੋਈ ਜ਼ਹਿਰੀਲੀ ਦਵਾਈ ਖਾਧੀ ਜਾਂ ਕਿਸੇ ਨੇ ਮਾਰਿਆ?
ਹਾਂ, ਦਵਾਈ ਖਾਣ ਦਾ ਮਾਮਲਾ ਸਾਹਮਣੇ ਆਇਆ ਜੀ।
ਤੇ ਕੀ ਕਾਰਵਾਈ ਕਰ ਰਹੇ ਹੋ?
ਮੁਕੱਦਮਾ ਨੰਬਰ 69 ਦਰਜ ਕਰਤਾ ਜੀ 302 ਦਾ, ਬਾਕੀ ਅਗਲੀ ਜਾਂਚ ਸ਼ੁਰੂ ਹੈ।
ਫਿਲਹਾਲ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ। ਫਿਰੋਜ਼ਪੁਰ ਤੋਂ ਸਨੀ ਚੋਪੜਾ, Jagbani ਟੀਵੀ।